ਇਸ ਦੁੱਖ ਦੀ ਘੜੀ ਦੇ ਵਿੱਚ ਇਕੱਠੇ ਹੋਣਾ ਪਿਆ, ਪਤਾ ਨਹੀਂ ਸੀ ਵੀ ਇਸ ਤਰੀਕੇ ਹੋਣਾ ਪੈਣਾ। ਜਿਹੜਾ ਬੰਦਾ ਟੰਗਣਾ, ਉਹਦੀ ਪਲੈਨਿੰਗ ਕਿਵੇਂ ਕਰਨੀ ਹੈ? ਜਿਹੜੇ ਬੰਦੇ ਨੂੰ ਜੇਲ੍ਹ ਛੱਡਣਾ, ਉਹਦੀ ਪਲੈਨਿੰਗ ਕਿਵੇਂ ਕਰਨੀ ਵੀ ਜੇ ਇਕੱਠ ਹੋਣਗੇ ਕੱਲ ਨੂੰ, ਉਹਨਾਂ ਨੂੰ ਪਤਾ ਸੀ ਵੀ ਸੰਘਰਸ਼ ਵਿੱਢਿਆ ਜਾਣਾ।
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਉਹਦੀ ਸਾਰੀ ਪਲੈਨਿੰਗ ਇੱਥੋਂ ਦੀ ਪੁਲਿਸ ਨੇ, ਇੱਥੋਂ ਦੇ ਲਾਭ ਉਗੋਕੇ ਨੇ, ਇੱਥੋਂ ਦੇ ਸਿਸਟਮ ਨੇ ਸਾਰੇ ਨੇ ਕੀਤੀ ਸੀ। ਇਹ ਜਿਹੜੇ ਬਾਨਵੇਂ ਦੇ ਬਾਨਵੇਂ ਬਣਾਏ ਆ, ਉਹਨਾਂ ਵਿੱਚੋਂ ਦੋ ਇਸੇ ਮਾਲਵੀ ਦੇ ਧਰਤੀ ਦੇ ਜਿਹੜੇ ਗੰਦ ਪੈਦਾ ਕੀਤੇ ਹੋਏ ਆਪਾਂ ਆਪ ਖੁਦ। ਬੇਵਕੂਫ ਤਰ੍ਹਾਂ ਦਾ ਇੱਕ ਇਨਸਾਨ ਹੈਗਾ ਲਾਭ ਉਗੋਕੇ, ਜਿਹਨੇ ਕੜੀ ਵਰਗਾ ਨੌਜਵਾਨ ਸਾਡਾ ਭਰਾ ਖੋਹ ਲਿਆ। ਲੋਕ ਕਹਿੰਦੇ ਆ, ਪਰਿਵਾਰ ਕਹਿੰਦਾ, ਅਸੀਂ ਕਹਿੰਦੇ ਆ ਵੀ ਇੱਕ ਨੰਬਰ ਖਾਨੇ ਦਾ ਦੋਸ਼ੀ ਆ ਜਿਹੜਾ, ਉਹ ਲਾਭ ਉਗੋਕੇ ਹੈਗਾ। ਇਨਸਾਫ ਇਹਨਾਂ ਤੋਂ ਮੰਗ ਰਹੇ ਆ, ਆ ਖਾਕੀ ਧਾਰੀ ਵਰਦੀ ਤੋਂ ਮੰਗ ਰਹੇ ਆ। ਇਹ ਕੀ ਕਲਕੱਤੇ ਨੂੰ ਇਨਸਾਫ ਦੇ ਦੇਣਗੇ? ਇਕੱਤੀ ਜਨਵਰੀ ਨੂੰ ਇੱਥੋਂ ਦੇ ਸਿਸਟਮ ਨੇ ਮੈਨੂੰ ਚੱਕ ਲਿਆ ਤੇ ਇੱਕੋ ਗੱਲ ਕਹਿੰਦੇ ਸੀ ਵੀ ਤੂੰ ਲੋਕਾਂ ਦੀ ਅਗਵਾਈ ਨਹੀਂ ਕਰੇਗਾ। ਮੈਨੂੰ ਪੁੱਠਾ ਪੌਣੀ ਤੇ ਟੰਗਿਆ ਤੇ ਘੰਟਾ ਬਰਫ਼ ਦੀ ਛਿੱਲੀ ਤੇ ਪਾਇਆ। ਆਹੀ ਕੁੜਤਾ ਪਜਾਮਾ ਪਾਇਆ ਸੀ, ਅਲਫ ਨੰਗਾ ਕਰਕੇ। ਤੇ ਐਸਐਚਓ ਅਮਰਿੰਦਰ ਗਿੱਲ ਐਮਐਲਏ ਤੇ ਐਸਐਸਪੀ ਨੂੰ ਵੀਡੀਓ ਕਾਲ ਕਰਕੇ ਕਹਿੰਦਾ ਸੀਗਾ ਵੀ ਆਹ ਦੇਖੋ, ਅੱਜ ਤੋਂ ਬਾਅਦ ਇਹ ਲੋਕਾਂ ਦੀ ਗੱਲ ਨਹੀਂ ਕਰੂਗਾ। ਮੈਂ ਅੱਜ ਵੀ ਕਹਿਣਾ, ਮੈਂ ਆਪਦੇ ਸਿਧਾਂਤਾਂ ਤੇ ਕਾਇਮ ਖੜਾ, ਚਾਹੇ ਮੈਂ ਸਾਰਾ ਸਰੀਰ ਬੰਜਰ ਕਰਾ ਲਿਆ, ਪਰ ਮੈਂ ਝੁਕਣ ਵਾਲਿਆਂ ਚੋਂ ਨਹੀਂ, ਮੈਂ ਦਬਣ ਵਾਲਿਆਂ ਚੋਂ ਨਹੀਂ, ਜਿਵੇਂ ਸਾਡਾ ਭਰਾ ਸਰਪੰਚ। ਮੈਨੂੰ ਦੁੱਖ ਇਸ ਗੱਲ ਦਾ ਵੀ ਜਦੋਂ ਮੈਂ ਜੇਲ੍ਹ 'ਚ ਸੀ, ਮੇਰੀ ਮੁਲਾਕਾਤ ਕਰਨ ਗਿਆ ਸੀ, ਪਰ ਪੁਲਿਸ ਨੇ ਲਿਖੀ ਨਹੀਂ ਸੀ। ਮੈਨੂੰ ਯਾਦ ਆ ਕੱਲੀ ਕੱਲੀ ਗੱਲ। ਤੁਸੀਂ ਸਾਰਿਆਂ ਨੇ ਬਹੁਤ ਸਾਰੀਆਂ ਵੀਡੀਓ, ਬਹੁਤ ਸਾਰਾ ਚੈਨਲਾਂ ਰਾਹੀਂ ਦੇਖਿਆ ਹੋਣਾ, ਮੇਰੇ ਦੋਨੇ ਗੋਡੇ ਕੱਢਤੇ ਸੀ, ਦੋਨੇ ਮੋਢੇ। ਇਕੱਤੀ ਜਨਵਰੀ ਨੂੰ ਮੇਰੀ ਗ੍ਰਿਫਤਾਰੀ ਹੁੰਦੀ ਹੈ ਤੇ ਮੈਂ ਕੁਝ ਸਮੇਂ ਬਾਅਦ ਜੇਲ੍ਹ ਚੋਂ ਬਾਹਰ ਆਉਣਾ ਤੇ ਮੈਨੂੰ ਅੰਦਰੋਂ ਪਤਾ ਲੱਗਦਾ ਕਿਸੇ ਪੁਲਿਸ ਅਧਿਕਾਰੀ ਤੋਂ ਵੀ ਸਰਪੰਚ ਸੁਖਜਿੰਦਰ ਸਿੰਘ ਕਲਕੱਤਾ ਤੇਰੀ ਮੁਲਾਕਾਤ ਤੇ ਆਇਆ ਸੀ, ਤੇ ਇਹਨਾਂ ਨੇ ਜਦੋਂ ਮੁਲਾਕਾਤ ਮੋੜਤਾ ਇਹ ਕਹਿ ਕੇ ਵੀ ਅੱਜ ਮੁਲਾਕਾਤ ਦਾ ਕੋਈ ਦਿਨ ਨਹੀਂ ਹੈ। ਉਸ ਤੋਂ ਬਾਅਦ ਬਹੁਤ ਦਿਨ ਮੇਰੇ ਜਿਹੜੇ ਫੋਨ ਹੈ ਰੀਸੈਟ ਕਰਕੇ, WhatsApp ਬੰਦ ਕਰਕੇ ਪੁਲਿਸ ਨੇ ਬੰਦ ਕਰਤੇ। ਉਸ ਤੋਂ ਬਾਅਦ ਵੀ ਇਹ ਬਾਈ ਨੇ ਕਿਸੇ ਰਾਹੀਂ ਮੇਰੇ ਨਾਲ ਕਨੈਕਟ ਕੀਤਾ ਵੀ ਤੂੰ ਮਜ਼ਦੂਰਾਂ ਦਾ ਮੁੰਡਾ ਹੈ, ਜੇ ਤੈਨੂੰ ਘਿਓ ਦੀ ਲੋੜ ਹੈ, ਤੈਨੂੰ ਦਵਾਈ ਦੀ ਲੋੜ ਹੈ, ਤੈਨੂੰ ਕਿਸੇ ਚੀਜ਼ ਦੀ ਲੋੜ ਹੈ, ਦੱਸ ਮੈਂ ਦੇ ਕੇ ਜਾਵਾਂ। ਅਸੀਂ ਕਿਵੇਂ ਭੁੱਲ ਜਾਈਏ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਦੁੱਖ ਦੀ ਘੜੀ 'ਚ ਵੱਖ-ਵੱਖ ਜਥੇਬੰਦੀਆਂ, ਸਮੂਹ ਨਗਰ ਤੇ ਦੂਰੋਂ ਨੇੜੇ ਆਈਆਂ ਸੰਗਤਾਂ ਬਹੁਤ ਇਸ ਦੁੱਖ ਦੀ ਘੜੀ ਦੇ ਵਿੱਚ ਇਕੱਠੇ ਹੋਣਾ ਪਿਆ। ਪਤਾ ਨਹੀਂ ਸੀ ਵੀ ਇਸ ਤਰੀਕੇ ਹੋਣਾ ਪੈਣਾ। ਮੈਂ ਸਵੇਰੇ ਚਾਰ ਵਜੇ ਡੇਰਾ ਬਾਬਾ ਨਾਨਕ ਤੋਂ ਚੱਲਿਆ। ਪਿੰਡ ਮੇਰਾ ਜੈਤੋ ਆ, ਨਾਲ ਹੀ ਪਿੰਡ ਮੱਤਾ ਹੈ। ਉੱਥੇ ਹੜ੍ਹ ਪੀੜਤਾਂ ਵਾਸਤੇ ਜੋ ਕੈਂਪ ਲੱਗਿਆ ਹੋਇਆ ਤੇ ਮੇਨ ਜ਼ਿੰਮੇਵਾਰੀ ਜਿਹੜੀ ਹੈ ਉੱਥੇ ਜਿਹੜੀ ਮਾਲਵੇ ਚੋਂ ਰਸਤਾਂ ਜਾਂਦੀਆਂ ਉਹਨੂੰ ਵੰਡਣ ਦੀ ਲੱਗੀ ਹੋਈ ਹੈ। ਤੇ ਪਿਛਲੇ ਦਿਨੀ ਜਿਹੜੇ ਇੱਥੋਂ ਦੇ ਐਮਐਲਏ, ਉਹਨਾਂ ਦੀਆਂ ਕਰਤੂਤਾਂ ਦੋ ਹੈਗੀਆਂ। ਇੱਕ ਸਾਡੇ ਵੀ ਇੱਕ ਸਭ ਤੋਂ ਜਿਹੜਾ ਘਟੀਆ ਐਮਐਲਏ ਅਮੋਲਕ ਹੈਗਾ, ਸਭ ਨੇ ਸੁਣਿਆ ਹੈਗਾ। ਇਸੇ ਤਰ੍ਹਾਂ ਹੀ ਆ ਜਿਹੜਾ ਬੇਵਕੂਫ ਤਰ੍ਹਾਂ ਦਾ ਇੱਕ ਇਨਸਾਨ ਹੈਗਾ ਲਾਭ ਉਗੋਕੇ, ਜਿਹਨੇ ਕੜੀ ਵਰਗਾ ਨੌਜਵਾਨ ਸਾਡਾ ਭਰਾ ਖੋਹ ਲਿਆ। ਮੈਂ ਦੱਸ ਦਿਆਂ ਕਿ ਪਿੱਛੇ ਪਿੱਛੇ ਜੇ ਇਕੱਤੀ ਜਨਵਰੀ ਨੂੰ ਇਸੇ ਤਰ੍ਹਾਂ ਮੈਂ ਵੀ ਸਾਡੇ ਕਈ ਪਿੰਡਾਂ ਦੇ ਸਰਪੰਚੀ ਦੇ ਕਾਗਜ਼ ਰੱਦ ਕਰਾਏ ਸੀ ਅਮੋਲਕ ਐਮਐਲਏ ਜੈਤੋ ਨੇ, ਤੇ ਮੈਂ ਆਵਾਜ਼ ਚੁੱਕੀ, ਇਸੇ ਤਰ੍ਹਾਂ ਸੰਘਰਸ਼ ਲੜੇ। ਉੱਥੇ ਹੋਰ ਵੀ ਬਹੁਤ ਸਾਰੇ ਜਿਹੜੇ ਮਾਮਲੇ ਆ, ਮਜ਼ਦੂਰਾਂ ਕਿਸਾਨਾਂ 'ਚ ਦਫਾੜ ਖੜੀ ਕਰਨੀ ਇੱਥੋਂ ਦੇ ਅਮੋਲਕ ਐਮਐਲਏ ਦੀ ਇੱਕ ਉਦਾਹਰਨ ਹੈ। ਇਕੱਤੀ ਜਨਵਰੀ ਨੂੰ ਇੱਥੋਂ ਦੇ ਸਿਸਟਮ ਨੇ ਮੈਨੂੰ ਚੱਕ ਲਿਆ ਤੇ ਇੱਕੋ ਗੱਲ ਕਹਿੰਦੇ ਸੀ ਵੀ ਤੂੰ ਲੋਕਾਂ ਦੀ ਅਗਵਾਈ ਨਹੀਂ ਕਰੇਗਾ, ਤੂੰ ਲੋਕਾਂ ਦੀ ਗੱਲ ਨਹੀਂ ਕਰੇਗਾ ਜਿਵੇਂ ਸਾਡਾ ਸਰਪੰਚ ਕਰਦਾ ਸੀ। ਮੈਨੂੰ ਦੁੱਖ ਇਸ ਗੱਲ ਦਾ ਵੀ ਜਦੋਂ ਮੈਂ ਜੇਲ੍ਹ ਸੀ, ਮੇਰੀ ਮੁਲਾਕਾਤ ਕਰਨ ਗਿਆ ਸੀ, ਪਰ ਪੁਲਿਸ ਨੇ ਲਿਖੀ ਨਹੀਂ ਸੀ। ਮੈਨੂੰ ਯਾਦ ਆ ਕੱਲੀ ਕੱਲੀ ਗੱਲ। ਇਹ ਬੰਦੇ ਦੀ ਸੋਚ ਕੀ ਸੀ, ਬੰਦਾ ਕਰਨਾ ਕੀ ਚਾਹੁੰਦਾ ਸੀ, ਸਾਨੂੰ ਸਾਰਾ ਸਮਝਣਾ ਪੈਣਾ ਹੈ। ਅੱਜ ਚਾਹੇ ਸਟੇਜ ਤੋਂ ਚਾਹੇ ਬਾਹਰਲੇ ਪਾਸੇ ਇਹਨੂੰ ਕੁਝ ਵੀ ਦਿਖਾਈ ਜਾਣ, ਚਾਹੇ ਪੈਸਿਆਂ ਦਾ ਰੌਲਾ ਦਿਖਾ ਦੇਣ, ਕਿਉਂਕਿ ਪੁਲਿਸ ਦੇ ਹੱਥ ਹੈ, ਇਹ ਕੀ ਦਿਖਾਉਂਦੇ ਆ, ਪਰ ਲੋਕ ਇਨਸਾਫ ਲੈ ਲੈਂਦੇ ਆ। ਇਸ ਕਰਕੇ ਇਕੱਤੀ ਜਨਵਰੀ ਨੂੰ ਪੁਲਿਸ ਨੇ ਚੱਕਿਆ ਤੇ ਮੈਨੂੰ ਘੱਟੋ ਘੱਟ ਚਾਰ ਤੋਂ ਪੰਜ ਘੰਟੇ ਲਗਾਤਾਰ ਥਰਡ ਡਿਗਰੀ ਟੌਰਚਰ ਕੀਤਾ। ਤੁਸੀਂ ਸਾਰਿਆਂ ਨੇ ਬਹੁਤ ਸਾਰੀਆਂ ਵੀਡੀਓ, ਬਹੁਤ ਸਾਰਾ ਚੈਨਲਾਂ ਰਾਹੀਂ ਦੇਖਿਆ ਹੋਣਾ, ਮੇਰੇ ਦੋਨੇ ਗੋਡੇ ਕੱਢਤੇ ਸੀ, ਦੋਨੇ ਮੋਢੇ। ਤੇ ਜਦੋਂ ਸਾਹਮਣੇ ਮੈਂ ਇਹ ਵੀ ਦੱਸ ਦਿਆਂ ਵੀ ਤੁਸੀਂ ਇਹ ਕਹਿੰਦੇ ਨੇ ਵੀ ਲਾਭ ਉਗੋਕੇ ਦਾ ਕੋਈ ਹੱਥ ਨਹੀਂ, ਹੱਥ ਇਹ ਸਿੱਧਾ ਪੁਲਿਸ ਪੈਣ ਹੀ ਨਹੀਂ ਦਿੰਦੀ। ਉਹਨਾਂ ਨੂੰ ਦਿਖਾਉਂਦੀ ਹੈ ਵੀ ਅਸੀਂ ਪਹਿਲਾਂ ਸਾਂਭ ਲੈਣਾ ਸਾਰਾ ਕੁਝ। ਇਹ ਇੱਕ ਪੂਰਾ ਤਾਣਾ ਬਾਣਾ, ਪਹਿਲਾਂ ਟ੍ਰੇਨਿੰਗ ਐਸਐਸਪੀ ਤੋਂ ਲੈ ਕੇ ਡੀਜੀਪੀ ਤੱਕ ਹੁੰਦੀ ਹੈ ਐਮਐਲਏਆਂ ਦੀ, ਵੀ ਜਿਹੜਾ ਬੰਦਾ ਮਾਰਨਾ ਉਹਦੀ ਪਲੈਨਿੰਗ ਕਿਵੇਂ ਕਰਨੀ ਹੈ, ਜਿਹੜਾ ਬੰਦਾ ਟੰਗਣਾ ਉਹਦੀ ਪਲੈਨਿੰਗ ਕਿਵੇਂ ਕਰਨੀ ਹੈ, ਜਿਹੜੇ ਬੰਦੇ ਨੂੰ ਜੇਲ੍ਹ ਛੱਡਣਾ ਉਹਦੀ ਪਲੈਨਿੰਗ ਕਿਵੇਂ ਕਰਨੀ, ਵੀ ਜੇ ਇਕੱਠ ਹੋਣਗੇ ਕੱਲ ਨੂੰ, ਉਹਨਾਂ ਨੂੰ ਪਤਾ ਸੀ ਵੀ ਸੰਘਰਸ਼ ਵਿੱਢਿਆ ਜਾਣਾ ਸਰਪੰਚ ਵਾਲਾ। ਉਹਦੀ ਸਾਰੀ ਪਲੈਨਿੰਗ ਇੱਥੋਂ ਦੀ ਪੁਲਿਸ ਨੇ, ਇੱਥੋਂ ਦੇ ਲਾਭ ਉਗੋਕੇ ਨੇ, ਇੱਥੋਂ ਦੇ ਸਿਸਟਮ ਨੇ ਸਾਰੇ ਨੇ ਕੀਤੀ ਸੀ। ਮੈਂ ਇੱਕ ਗੱਲ ਕਵਾਂ, ਜਿਹੜਾ ਬੰਦਾ ਨਸ਼ੇੜੀ ਆ, ਜਿਹੜਾ ਬੰਦਾ ਇਹ ਖੁਦ ਕਹਿ ਰਹੀ ਆ ਪੁਲਿਸ ਤੇ ਲੋਕ ਵੀ ਕਹਿ ਰਹੇ ਉਹ ਨਸ਼ੇੜੀ ਆ ਜਿਹਨੇ ਮਾਰਿਆ, ਤੇ ਨਸ਼ੇੜੀ ਕੋਲੇ ਉਹ ਇਹੋ ਜਿਹਾ ਹਥਿਆਰ ਆ ਕਿੱਥੋਂ ਗਿਆ, ਉਹਨੂੰ ਮਾਰਨ ਦੀ ਟ੍ਰੇਨਿੰਗ ਕਿੱਥੋਂ ਆਈ ਵੀ ਇਸ ਪਾਸਿਓਂ ਗੋਲੀ ਮਾਰਨੀ ਹੈ? ਸਮਝਣ ਵਾਲੀ ਗੱਲ ਹੈ। ਇਸ ਕਰਕੇ ਇਹ ਜਿਹੜੇ ਬਾਨਵੇਂ ਦੇ ਬਾਨਵੇਂ ਬਣਾਏ ਆ, ਉਹਨਾਂ ਵਿੱਚੋਂ ਦੋ ਇਸੇ ਮਾਲਵੀ ਦੇ ਧਰਤੀ ਦੇ ਜਿਹੜੇ ਗੰਦ ਪੈਦਾ ਕੀਤੇ ਹੋਏ ਆਪਾਂ ਆਪ ਖੁਦ, ਉਦਾਹਰਨ ਅਮੋਲਕ, ਉਦਾਹਰਨ ਲਾਭ ਉਗੋਕੇ। ਇਸ ਕਰਕੇ ਅਸੀਂ ਆਪਣੇ ਜੈਤੋ ਸ਼ਹਿਰ ਵੱਲੋਂ ਤੇ ਪੂਰੇ ਬਹੱਤਰ ਪਿੰਡਾਂ ਵੱਲੋਂ ਆਪ ਜੀ ਨੂੰ ਇਹ ਵਿਸ਼ਵਾਸ ਦਿਵਾਉਣੇ ਆ ਵੀ ਆ ਆਪ ਜਿਹੜਾ ਲਿਖਿਆ, ਮੈਨੂੰ ਇੱਕ ਗੱਲ ਠੀਕ ਨਹੀਂ ਲੱਗੀ ਵੀ ਇਨਸਾਫ ਦਿਓ, ਵੀ ਇਨਸਾਫ ਤਾਂ ਉਹ ਲੋਕਾਂ ਨੂੰ ਦਵਾਉਂਦਾ ਸੀ, ਉਹਦੇ ਵਾਸਤੇ ਆਪਾਂ ਇਨਸਾਫ ਮੰਗ ਰਹੇ ਹਾਂ। ਇਨਸਾਫ ਇਹਨਾਂ ਤੋਂ ਮੰਗ ਰਹੇ ਹਾਂ, ਆ ਖਾਕੀ ਧਾਰੀ ਵਰਦੀ ਤੋਂ ਮੰਗ ਰਹੇ ਹਾਂ। ਇਹ ਕੀ ਕਲਕੱਤੇ ਨੂੰ ਇਨਸਾਫ ਦੇ ਦੇਣਗੇ? ਉਹ ਜਿਹੜੇ ਦੋ ਫੜੇ ਆ ਜਾਂ ਤਿੰਨ ਫੜੇ ਆ, ਕੀ ਉਹ ਤੋਂ ਬਾਅਦ ਦੀ ਕੋਈ ਕਾਰਵਾਈ ਹੈ? ਪਰ ਸਾਡੇ 'ਚ ਮੈਨੂੰ ਲੱਗਦਾ ਮੇਰੀ ਗੱਲ ਦਾ ਐਕਸ਼ਨ ਕਮੇਟੀ ਕਮੇਟੀ ਵੀ ਗੁੱਸਾ ਨਾ ਕਰੇ ਵੀ ਜੇ ਪੁਲਿਸ ਨਹੀਂ ਲਿਖਦੀ ਸੀ ਸਾਡੇ ਬਿਆਨ, ਲਾਭ ਉਗੋਕੇ ਦਾ ਨਾਮ ਨਹੀਂ ਪਾਉਂਦੀ ਨਾ ਪਾਵੇ, ਪਰ ਸਾਨੂੰ ਬਾਹਰੋਂ ਇੱਕ ਕਚਹਿਰੀ ਚੋਂ ਆਪਦਾ ਇੱਕ ਬਿਆਨ ਲਿਖ ਕੇ ਇਹਨਾਂ ਨੂੰ ਹੱਥ 'ਚ ਫੜਾਉਣਾ ਚਾਹੀਦਾ ਵੀ ਆਹ ਦਰਜ ਕਰੋ, ਵੀ ਆਹ ਸਾਡਾ ਬਿਆਨ ਹੈ ਵੀ ਪਹਿਲਾ ਇੱਕ ਨੰਬਰ ਖਾਨੇ ਦਾ ਜਿਹੜਾ ਸਾਡਾ ਦੋਸ਼ੀ ਹੈ ਉਹ ਲਾਭ ਉਗੋਕੇ ਗੰਦ ਹੈ, ਜਿਹੜਾ ਐਮਐਲਏ ਸਾਡੇ ਕਲੰਕ ਲੱਗਿਆ ਹੋਇਆ। ਸਾਨੂੰ ਬਾਹਰੋਂ ਇੱਕ ਦਸ ਰੁਪਈਆਂ ਵਾਲੇ ਪੇਜ ਤੇ ਲਿਖਾ ਕੇ ਵੀ ਪੁਲਿਸ ਨੂੰ ਦੇ ਦੇਣਾ ਚਾਹੀਦਾ ਸੀਗਾ, ਇੱਥੋਂ ਦੇ ਐਸਐਚਓ ਨੂੰ ਇੱਥੇ ਬੁਲਾ ਕੇ ਦੇਣਾ ਚਾਹੀਦਾ ਸੀ ਵੀ ਆਹ ਚੱਕ।
ਇਹ ਬਾਈ ਦੀ ਗੱਲ ਨਾਲ ਸੌ ਪਰਸੈਂਟ ਸਹਿਮਤ ਸਹਿਮਤ ਹਾਂ ਵੀ ਸਾਰੇ ਤੁਸੀਂ ਜਿੰਨੇ ਵੀ ਹੈਗੇ ਸੁਣ ਲਿਓ ਗਾਹਾਂ ਵੀ ਦੱਸੋ।
ਬਹਿ ਜਾਓ, ਕੋਈ ਗੱਲ ਨਹੀਂ ਜੀ।
ਘੱਟ ਤੋਂ ਘੱਟ ਹਜ਼ਾਰ ਬੰਦਾ ਇਹ ਇਹ ਤੇ ਸਾਈਨ ਕਰਕੇ ਦੇਵੇ ਵੀ ਲਾਭ ਉਗੋਕੇ ਤੇ ਪਰਚਾ ਹੋਣਾ ਚਾਹੀਦਾ।
ਪਹਿਲੇ ਇੱਕ ਨੰਬਰ ਖਾਨੇ ਦਾ ਸਾਡਾ ਮੁੱਖ ਦੋਸ਼ੀ ਲਾਭ ਉਗੋਕੇ ਆ, ਤੇ ਇੱਥੋਂ ਦੀ ਪ੍ਰੈਸ ਕਾਨਫਰੰਸ ਪੁਲਿਸ ਵੀ ਕਰਦੀ ਆ, ਤੇ ਇੱਥੋਂ ਦੇ ਉਹਦੇ ਜਿਹੜੇ ਆ ਝਾੜੂ ਝਾੜੂ ਵਾਲਿਆਂ ਦੇ ਕੋਈ ਹੋਰ ਹੈਗੇ ਆ ਕੋਈ ਮੰਤਰੀ ਸੰਤਰੀ, ਉਹ ਵੀ ਕਰਦੇ ਵੀ ਪੈਸਿਆਂ ਦਾ ਦੇਣ ਲੈਣ ਸੀ ਜਾਂ ਲਾਭ ਉਗੋਕੇ ਦਾ ਕੋਈ ਦੇਣ ਲੈਣ ਨਹੀਂ ਹੈ।
ਲੋਕ ਕਹਿੰਦੇ ਆ, ਪਰਿਵਾਰ ਕਹਿੰਦਾ, ਅਸੀਂ ਕਹਿੰਦੇ ਆ ਵੀ ਇੱਕ ਨੰਬਰ ਖਾਨੇ ਦਾ ਦੋਸ਼ੀ ਆ ਜਿਹੜਾ, ਉਹ ਲਾਭ ਉਗੋਕੇ ਹੈਗਾ। ਤੇ ਉਹਨੇ ਪਿੱਛੇ ਜੇ ਇਸ ਵੀਡੀਓ 'ਚ ਇੱਕ ਗੱਲ ਕਹੀ ਸੀ ਵੀ ਥੱਪੜ ਮਾਰੇ ਮਾਰ ਮਾਰ ਕੇ ਤੈਨੂੰ ਅੰਦਰ ਸੁੱਟਿਆ ਹੁੰਦਾ। ਇਸ ਤੋਂ ਸਾਨੂੰ ਸਿੱਖ ਲੈਣਾ ਚਾਹੀਦਾ। ਇਹ ਇਕੱਲੀ ਵੀਡੀਓ ਦੇਖਣ ਦਾ ਮਾਮਲਾ ਨਹੀਂ ਹੈ। ਇਹ ਮਾਮਲਾ ਇਹਨਾਂ ਦੀਆਂ ਅੱਖਾਂ 'ਚ ਜਿਹੜੇ ਰੜਕਦੇ ਆ। ਜਿਸ ਦਿਨ ਮੈਨੂੰ ਪੁੱਠਾ ਪੌਣੀ ਤੇ ਟੰਗਿਆ ਤੇ ਘੰਟਾ ਬਰਫ਼ ਦੀ ਛਿੱਲੀ ਤੇ ਪਾਇਆ, ਆਹੀ ਕੁੜਤਾ ਪਜਾਮਾ ਪਾਇਆ ਸੀ, ਅਲਫ ਨੰਗਾ ਕਰਕੇ ਲਗਾਤਾਰ ਜਦੋਂ ਮੇਰੀ ਜੀਭ ਤਾਲੂਏ ਨਾਲ ਲੱਗਦੀ ਸੀ ਤੇ ਐਸਐਚਓ ਅਮਰਿੰਦਰ ਗਿੱਲ ਐਮਐਲਏ ਤੇ ਐਸਐਸਪੀ ਨੂੰ ਵੀਡੀਓ ਕਾਲ ਕਰਕੇ ਕਹਿੰਦਾ ਸੀਗਾ ਵੀ ਆਹ ਦੇਖੋ, ਅੱਜ ਤੋਂ ਬਾਅਦ ਇਹ ਲੋਕਾਂ ਦੀ ਗੱਲ ਨਹੀਂ ਕਰੂਗਾ, ਇਹ ਤੁਹਾਡੇ ਪੈਰੀ ਹੱਥ ਲਾਊਗਾ। ਤੇ ਮੈਂ ਅੱਜ ਵੀ ਕਹਿਣਾ, ਮੈਂ ਆਪਦੇ ਸਿਧਾਂਤਾਂ ਤੇ ਕਾਇਮ ਖੜਾ, ਚਾਹੇ ਮੈਂ ਸਾਰਾ ਸਰੀਰ ਬੰਜਰ ਕਰਾ ਲਿਆ, ਪਰ ਮੈਂ ਝੁਕਣ ਵਾਲਿਆਂ ਚੋਂ ਨਹੀਂ, ਮੈਂ ਦਬਣ ਵਾਲਿਆਂ ਚੋਂ ਨਹੀਂ, ਜਿਵੇਂ ਸਾਡਾ ਭਰਾ ਸਰਪੰਚ ਸੀ। ਇਕੱਤੀ ਜਨਵਰੀ ਨੂੰ ਮੇਰੀ ਗ੍ਰਿਫਤਾਰੀ ਹੁੰਦੀ ਹੈ ਤੇ ਮੈਂ ਕੁਝ ਸਮੇਂ ਬਾਅਦ ਜੇਲ੍ਹ ਚੋਂ ਬਾਹਰ ਆਉਣਾ ਤੇ ਮੈਨੂੰ ਅੰਦਰੋਂ ਪਤਾ ਲੱਗਦਾ ਕਿਸੇ ਪੁਲਿਸ ਅਧਿਕਾਰੀ ਤੋਂ ਵੀ ਸਰਪੰਚ ਸੁਖਜਿੰਦਰ ਸਿੰਘ ਕਲਕੱਤਾ ਤੇਰੀ ਮੁਲਾਕਾਤ ਤੇ ਆਇਆ ਸੀ, ਤੇ ਇਹਨਾਂ ਨੇ ਜਦੋਂ ਮੁਲਾਕਾਤ ਮੋੜਤਾ ਇਹ ਕਹਿ ਕੇ ਵੀ ਅੱਜ ਮੁਲਾਕਾਤ ਦਾ ਕੋਈ ਦਿਨ ਨਹੀਂ ਹੈ। ਹਾਲਾਂਕਿ ਉਹ ਬੰਦਾ ਪੜ੍ਹਿਆ ਲਿਖਿਆ ਸੀ, ਉਹ ਸਿਆਣਾ ਸੀ, ਉਹਨੂੰ ਪਤਾ ਸੀ ਵੀ ਕਿਹੜੇ ਦਿਨ ਮੁਲਾਕਾਤ ਹੁੰਦੀ ਹੈ ਤੇ ਕਿਹੜਾ ਦਿਨ ਨਹੀਂ ਹੁੰਦੀ। ਉਸ ਤੋਂ ਬਾਅਦ ਬਹੁਤ ਦਿਨ ਮੇਰੇ ਜਿਹੜੇ ਫੋਨ ਹੈ ਰੀਸੈਟ ਕਰਕੇ, WhatsApp ਬੰਦ ਕਰਕੇ ਪੁਲਿਸ ਨੇ ਬੰਦ ਕਰਤੇ। ਉਸ ਤੋਂ ਬਾਅਦ ਵੀ ਇਹ ਬਾਈ ਨੇ ਕਿਸੇ ਰਾਹੀਂ ਮੇਰੇ ਨਾਲ ਕਨੈਕਟ ਕੀਤਾ ਵੀ ਤੂੰ ਮਜ਼ਦੂਰਾਂ ਦਾ ਮੁੰਡਾ ਹੈ, ਜੇ ਤੈਨੂੰ ਘਿਓ ਦੀ ਲੋੜ ਹੈ, ਤੈਨੂੰ ਦਵਾਈ ਦੀ ਲੋੜ ਹੈ, ਤੈਨੂੰ ਕਿਸੇ ਚੀਜ਼ ਦੀ ਲੋੜ ਹੈ, ਦੱਸ ਮੈਂ ਦੇ ਕੇ ਜਾਵਾਂ। ਅਸੀਂ ਕਿਵੇਂ ਭੁੱਲ ਜਾਈਏ ਅੱਜ, ਅਸੀਂ ਕਿਵੇਂ ਭੁੱਲ ਜਾਈਏ ਅੱਜ? ਇਸ ਕਰਕੇ ਜਿਹੜੇ ਚੰਗੇ ਚੰਗੇ ਬੰਦੇ ਆਪਾਂ ਸਾਰੇ ਗਵਾਈ ਜਾਣੇ ਆ, ਆਪਾਂ ਇਕੱਠ ਵੀ ਕਰੀ ਜਾਣੇ ਆ, ਆਪਾਂ ਰੌਲਾ ਵੀ ਪਾਈ ਜਾਣਾ, ਆਪਾਂ ਸਭ ਕੁਝ ਕਰੀ ਜਾਣਾ। ਮੈਂ ਵੀਡੀਓ ਰਾਹੀਂ ਦੇਖ ਰਿਹਾ ਸੀ ਵੀ ਕੱਲ ਸ਼ਾਇਦ ਪਰਸੋਂ ਸਿੱਧੂ ਮੂਸੇਵਾਲੇ ਦਾ ਡੈਡੀ ਆਇਆ ਸੀ, ਉਹ ਆਪ ਇਹ ਗੱਲ ਮੰਨਦਾ ਵੀ ਜੇ ਅੱਜ ਮੇਰੇ ਕੋਲੇ ਲਾਸ਼ ਹੁੰਦੀ ਸਿੱਧੂ ਮੂਸੇਵਾਲੇ ਦੀ, ਜੋ ਮਿੱਟੀ ਹੁੰਦੀ ਤਾਂ ਇਨਸਾਫ ਮਿਲ ਜਾਣਾ ਸੀ। ਪਰ ਮੈਂ ਪਰਿਵਾਰ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਦੇਖਿਓ ਕਿਤੇ ਆਹ ਖਾਕੀ ਧਾਰੀ ਦੇ ਮਗਰ ਲੱਗ ਕੇ, ਕੁਝ ਸਾਡੇ ਵਰਗੇ ਚੰਦ ਬੰਦਿਆਂ ਦੇ ਮਗਰ ਲੱਗ ਕੇ ਆਪਦਾ ਸਾਰਾ ਤਾਣਾ ਬਾਣਾ ਖਰਾਬ ਨਾ ਕਰ ਲਿਓ। ਆਹ ਖਾਕੀ ਧਾਰੀ ਤੁਹਾਨੂੰ ਵੱਡੇ ਵੱਡੇ ਸੁਪਨੇ ਵੀ ਦਿਖਾਉਣਗੇ, ਵੱਡੀ ਵੱਡੀ ਗੱਲ ਵੀ ਕਹਿਣਗੇ ਵੀ ਅਸੀਂ ਤੁਹਾਡੇ ਨਾਲ ਆ, ਇਹ ਆ, ਉਹ ਆ, ਪਰ ਜਦੋਂ ਪਹਿਲੀ ਸੀਖ ਲੱਗ ਗਈ, ਜਦੋਂ ਡੈੱਡ ਬਾਡੀ ਸਾਡੇ ਭਰਾ ਦੀ ਮਿੱਟੀ ਸਿਵੇ 'ਚ ਵੜ ਗਈ, ਉਸ ਤੋਂ ਬਾਅਦ ਇੱਥੇ ਕੋਈ ਨਹੀਂ ਥਿਆਉਣਾ, ਨਾ ਕੋਈ ਐਸਐਸਪੀ ਥਿਆਉਣਾ, ਨਾ ਕੋਈ ਐਸਐਚਓ ਥਿਆਉਣਾ, ਨਾ ਕੋਈ ਮੇਰੇ ਵਰਗਾ ਪ੍ਰਧਾਨ ਥਿਆਉਣਾ, ਕੋਈ ਨਹੀਂ ਥਿਆਉਣੇ।
ਜਦੋਂ ਸੰਸਕਾਰ ਹੋ ਗਿਆ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਸੰਘਰਸ਼ ਕਦੇ ਵੀ ਫਿੱਕੇ ਨਹੀਂ ਪੈਂਦੇ, ਸੰਘਰਸ਼ ਕਦੇ ਵੀ ਫੇਲ ਨਹੀਂ ਹੁੰਦੇ, ਸੰਘਰਸ਼ ਕਦੇ ਵੀ ਘਟਦੇ ਨਹੀਂ, ਸੰਘਰਸ਼ ਕਦੇ ਵੀ ਦਬਦੇ ਨਹੀਂ। ਮੈਂ ਦੂਰੋਂ ਨੇੜੀ ਸੰਗਤ ਨੂੰ ਬੇਨਤੀ ਕਰਦਾ ਵੀ ਜਿਹੜੀ ਤੁਹਾਡੀ ਕਮੇਟੀ ਆ, ਸਾਨੂੰ ਲਾਵੇ ਸੇਵਾ ਕਿੱਦਾਂ ਦੀ ਲਾਉਂਦੇ ਆ, ਜੈਤੋ ਹਲਕੇ ਦੀ ਲਾਉਂਦੇ ਆ ਕਿ ਕਿਸੇ ਹੋਰ ਕੋਨੇ ਦੀ ਲਾਉਂਦੇ, ਵੀ ਦਸ ਪਿੰਡ ਤੂੰ ਲੈ ਕੇ ਆਉਣੇ ਆ। ਅਸੀਂ ਜਾਵਾਂਗੇ ਪਿੰਡਾਂ 'ਚ, ਲੋਕਾਂ ਦੇ ਚੁੱਲ੍ਹਿਆਂ ਤੱਕ ਜਾਵਾਂਗੇ, ਲੋਕਾਂ ਨੂੰ ਗੱਲ ਸਮਝਾਵਾਂਗੇ ਵੀ ਉਹ ਬਾਈ ਹੈ ਕੌਣ ਸੀ, ਉਹ ਕਰਨਾ ਕੀ ਚਾਹੁੰਦਾ ਸੀ, ਉਹ ਮਜ਼ਦੂਰਾਂ ਕਿਸਾਨਾਂ ਦੀ ਗੱਲ ਕਰਦਾ ਸੀ, ਉਹ ਲੋਕਾਂ ਨੂੰ ਇਨਸਾਫ ਦਿਵਾਉਂਦਾ ਸੀ, ਤਾਂ ਅੱਜ ਉਹਦੇ ਇਨਸਾਫ ਮੰਗਦੇ ਆ। ਇਨਸਾਫ ਨਹੀਂ ਮਿਲਣਾ, ਇਨਸਾਫ ਲੈਣਾ ਪੈਣਾ। ਇਹ ਸ਼ਬਦ ਨੂੰ ਠੀਕ ਕਰਨਾ ਚਾਹੀਦਾ ਵੀ ਇਨਸਾਫ ਦਿਓ ਨਹੀਂ, ਇਨਸਾਫ ਲੈ ਕੇ ਹਟਾਂਗੇ। ਬਈ ਸਹਿਮਤ ਹੈ ਇਸ ਗੱਲ ਨਾਲ ਮੇਰੀ ਨਾਲ ਤੁਸੀਂ?
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ, ਸਾਡੇ ਸਾਰੇ ਲੋਕਾਂ ਦਾ ਇੱਕ ਜਿੰਦਾਬਾਦ, ਇੱਥੋਂ ਦਾ ਸਿਸਟਮ ਮੁਰਦਾਬਾਦ, ਘਟੀਆ ਰਾਜ ਪ੍ਰਬੰਧ ਮੁਰਦਾਬਾਦ। ਕੀ ਕਰਨਗੇ ਜੇਲਾਂ ਥਾਣੇ,
ਲੋਕਾਂ ਦੇ ਹੜ੍ਹ ਵੱਧਦੇ ਜਾਣੇ,
ਮੰਗ ਮੰਗ ਕੇ ਦੇਖ ਲਿਆ,
ਹੁਣ ਜ਼ੋਰ ਅਜ਼ਮਾ ਕੇ ਦੇਖਾਂਗੇ।
ਸਾਰੀ ਸੰਗਤ ਨੂੰ ਬੇਨਤੀ ਹੈ ਵੀ ਆਪਾਂ ਜਿਵੇਂ ਜਿਵੇਂ ਇੱਥੇ ਬੈਠੇ ਆ, ਉਸੇ ਉਸੇ ਤਰ੍ਹਾਂ ਆਪਣੇ ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ, ਮਿੱਤਰਾਂ ਨੂੰ, ਜਿੰਨੇ ਵੀ ਆਪਾਂ ਪਿੰਡ ਚੋਂ ਬੈਠੇ, ਮੈਨੂੰ ਲੱਗਦਾ ਆਪਾਂ ਜਿੰਨੇ ਜਣੇ ਆ, ਇੱਕ ਬੰਦਾ ਪੰਜ ਪੰਜ ਫੋਨ ਕਰੇ ਫੌਰੀ, ਤੇ ਇੱਥੇ ਜਿਹੜੇ ਇਕੱਠ ਹੈ ਉਹਨੂੰ ਵਧਾਵਾਂਗੇ, ਤੇ ਇੱਥੋਂ ਦੇ ਸਿਸਟਮ 'ਚ ਭੁਲੇਖਾ ਕੱਢ ਦੇ, ਇੱਥੋਂ ਦੀ ਇੰਟੈਲੀਜੈਂਸੀ ਵੀ ਸੁਣ ਲੈ ਦੋਨੇ ਕੰਨ ਖੋਲ ਕੇ, ਤੇ ਇੱਥੋਂ ਦਾ ਪ੍ਰਸ਼ਾਸਨ ਵੀ ਸੁਣ ਲੈ ਦੋਨੇ ਕੰਨ ਖੋਲ ਕੇ, ਤੇ ਇੱਥੋਂ ਦੀ ਸਰਕਾਰ ਵੀ ਸੁਣ ਲੈ ਵੀ ਤੁਹਾਡਾ ਜਿਹੜਾ ਐਮਐਲਏ ਉਗੋਕੇ ਆ, ਜੇ ਤੁਸੀਂ ਉਹਨੂੰ ਕਿਸੇ ਖਾਨੇ ਪਾਉਣੇ ਹੋ ਤਾਂ ਠੀਕ ਹੈ, ਤੇ ਨਹੀਂ ਲੋਕ ਇਨਸਾਫ ਫਿਰ ਆਪ ਵੀ ਲੈ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਖਵਿੰਦਰ ਸਿੰਘ ਕਲਕੱਤਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ,
ਲਾਭ ਉੱਗੋ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ।
ਲਾਭ ਉੱਗੋ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਾਡਾ ਵੀਰ ਕਲਕੱਤਾ ਜਿੰਦਾਬਾਦ।
ਇੱਕ ਮੈਂ ਪਰਿਵਾਰ ਨੂੰ ਵੀ ਬੇਨਤੀ ਕਰਦਾ, ਰਿਸ਼ਤੇਦਾਰ ਵੀ ਬੈਠੇ ਆ, ਵੀ ਠੀਕ ਹੈ ਸਾਡੇ ਚੋਂ ਸਰੀਰਕ ਤੌਰ ਤੇ ਹੈ ਨਹੀਂ, ਪਰ ਬੰਦੇ ਦੀ ਕਦੇ ਸੋਚ ਮਰ ਨਹੀਂ ਸਕਦੀ, ਬੰਦੇ ਦੀ ਕਦੇ ਵੀ ਦਿਖਾਇਆ ਹੋਇਆ ਰਾਹ ਕਦੇ ਕਦੇ ਉਹ ਬੰਦ ਨਹੀਂ ਹੋ ਸਕਦਾ। ਤੇ ਜਿਹੜੇ ਸਾਡੇ ਨੌਜਵਾਨਾਂ ਦੇ ਕਤਲ ਹੈ, ਇਹ ਸਰਕਾਰਾਂ ਚਾਹੇ ਅਕਾਲੀ, ਚਾਹੇ ਕਾਂਗਰਸੀ, ਚਾਹੇ ਝਾੜੂ, ਚਾਹੇ ਬੀਜੇਪੀ, ਚਾਹੇ ਕੋਈ ਐਰਾ ਵਗੈਰਾ, ਸਾਰਿਆਂ ਮੌਕੇ ਹੋਇਆ, ਕੋਈ ਨਵੀਂ ਗੱਲ ਨਹੀਂ। ਹੁੰਦੇ ਕਿਉਂ ਆ? ਮੰਨ ਲਓ ਐਤਕੀ ਝਾੜੂ ਦੀ ਸਰਕਾਰ ਆਈ ਤੇ ਪਿੱਛੇ ਜੇ ਲਗਾਤਾਰ ਕਿੰਨੇ ਕਤਲ ਹੋਏ, ਕਿੰਨੇ ਲੋਕਾਂ ਤੇ ਐਨਡੀ ਦੇ ਪਰਚੇ ਝੂਠੇ ਦਰਜ ਹੋਏ। ਉਹਦਾ ਕਾਰਨ ਇਹ ਹੋਇਆ ਵੀ ਇੱਥੇ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚੱਲੀ, ਉਹਦੀ ਆੜ ਦੇ ਅੰਦਰ ਛੋਟੇ ਕਿਸਾਨ ਦੇ ਮਜ਼ਦੂਰਾਂ ਦੇ ਮੁੰਡਿਆਂ ਨੂੰ ਨਜਾਇਜ਼ ਝੂਠੇ ਪਰਚਿਆਂ 'ਚ ਇੱਥੋਂ ਦੀ ਖਾਕੀ ਧਾਰੀ ਵਰਦੀ ਜਿਹੜੀ ਐਸਐਚਓ ਦੀ ਪ੍ਰਮੋਸ਼ਨ ਵਾਸਤੇ, ਚਾਹੇ ਐਸਐਸਪੀ ਨੂੰ ਕ੍ਰੈਡਿਟ ਕਾਰਡ ਲੈਣ ਵਾਸਤੇ ਜੇਲ੍ਹਾਂ 'ਚ ਸੁੱਟੇ, ਚਾਹੇ ਇੱਥੇ ਕਤਲ ਹੋਏ, ਚਾਹੇ ਇੱਥੇ ਸਾਡੇ ਕਿਸਾਨਾਂ ਮਜ਼ਦੂਰਾਂ ਦਾ ਨੁਕਸਾਨ ਹੋਇਆ, ਜਿਵੇਂ ਕਿ ਹੜ੍ਹਾਂ ਨਾਲ ਹੋਇਆ। ਹੜ੍ਹ ਭਰਾਵੋ ਆਏ ਨਹੀਂ, ਲਿਆਂਦੇ ਗਏ ਆ, ਜਾਣ ਬੁੱਝ ਕੇ ਲਿਆਂਦੇ ਗਏ ਆ।
ਜਾਣ ਬੁੱਝ ਕੇ
ਭੁਲੇਖਾ ਆਪਣੇ ਦਿਮਾਗ 'ਚ ਵੀ ਉਹ ਲੋਕ ਡੁੱਬ ਗਏ ਆ, ਭਰਾਵੋ ਡੁਬੋਏ ਗਏ ਆ।
ਗਏ।
ਅਸੀਂ ਪੈਂਤੀ ਤੋਂ ਚਾਲੀ ਦਿਨ ਲਗਾਤਾਰ ਉੱਥੇ ਸੇਵਾ ਕੀਤੀ, ਅਸੀਂ ਦੇਖਿਆ ਨਹੀਂ ਵੀ ਕੋਈ ਝਾੜੂ ਵਾਲੇ ਦਾ, ਕੋਈ ਬੀਜੇਪੀ ਦਾ, ਕੋਈ ਅਕਾਲੀ ਦਾ, ਕੋਈ ਕਾਂਗਰਸੀ ਦਾ, ਕਿਸੇ ਵੀ ਬੰਦੇ ਨੇ ਇੱਕ ਵੀ ਕਿਸੇ ਕਿਸਾਨ ਮਜ਼ਦੂਰ ਦੀ ਬਾਂਹ ਫੜੀ ਹੋਵੇ ਤੇ ਉਹ ਬਾਂਹ ਖੜੀ ਕਰਕੇ ਕਹਿ ਦੇ ਇੱਥੋਂ ਦਾ ਸਿਸਟਮ। ਜੇ ਲੋਕਾਂ ਦੀ ਬਾਂਹ ਫੜੀ ਆ ਤਾਂ ਤੁਸੀਂ ਫੜੀ ਆ, ਆ ਲੋਕਾਂ ਨੇ ਫੜੀ ਆ। ਬੰਨ ਬੰਨਣ ਲੋਕ, ਉਹਨਾਂ ਨੂੰ ਰਾਸ਼ਨ ਦੇਣ ਲੋਕ, ਉਹਨਾਂ ਦਾ ਹਰਾ ਚਾਰਾ ਲੈ ਕੇ ਜਾਣ ਲੋਕ, ਤੇ ਸਾਰਾ ਕੁਝ ਤਾਂ ਲੋਕਾਂ ਨੇ ਕੀਤਾ। ਵੀ ਸਰਕਾਰ ਦਾ ਇੱਥੇ ਮੈਨੂੰ ਦੱਸੋ ਕੀ ਕੰਮ ਹੈ?
ਲੋਕ ਏਕਤਾ ਜਿੰਦਾਬਾਦ।
ਸਰਕਾਰਾਂ ਦਾ ਇੱਥੇ ਕੀ ਕੰਮ ਹੈ? ਜਿਹੜੀ ਮੈਂ ਲਾਸਟ ਗੱਲ ਤੁਹਾਡੇ ਨਾਲ ਕਰਨੀ ਹੈ, ਇਹ ਕਤਲ ਕਿਉਂ ਹੁੰਦੇ ਆ? ਹੁਣ ਦੋ ਹਜ਼ਾਰ ਸਤਾਈ ਆਈ ਜਾਂਦੀ ਹੈ ਨਾ ਨੇੜੇ, ਸਭ ਨੂੰ ਪਤਾ ਆਪਾਂ ਨੂੰ। ਆਪਾਂ ਸਟੇਜ ਤੋਂ ਇੱਕ ਹੀ ਗੱਲ ਕਹੀ ਜਾਂਦੇ ਯਾਰ, ਦੋ ਹਜ਼ਾਰ ਸਤਾਈ ਆਈ ਜਾਂਦੀ ਹੈ, ਸਤਾਈ ਆਈ ਜਾਂਦੀ ਹੈ, ਆਈ ਜਾਂਦੀ ਹੈ। ਇਹ ਸਭ ਨੂੰ ਪਤਾ, ਚਾਹੇ ਉਹ ਪ੍ਰੈਕਟੀਕਲ ਬੰਦਾ ਕੋਈ, ਚਾਹੇ ਪੋਲਿਟਿਕਸ ਹੈ, ਆਈ ਜਾਣ ਦਿਓ। ਸਤਾਈ ਨੇ ਵੀ ਆ ਜਾਣਾ, ਅਠਾਈ ਨੇ ਵੀ ਆ ਜਾਣਾ। ਭਾਵ ਇਹ ਆ ਵੀ ਚਾਹੇ ਪਿੱਛੇ ਜੇ ਕਾਂਗਰਸ ਦੀ ਸਰਕਾਰ ਲੰਘ ਕੇ ਗਈ, ਕੋਈ ਵਿਰੋਧੀ ਧਿਰ ਉਹਨਾਂ ਵੱਲੋਂ ਇਹ ਕਦੇ ਹੋਇਆ ਵੀ ਆ ਕਤਲ ਹੋਇਆ ਤੇ ਅਸੀਂ ਉਹਨਾਂ ਦੇ ਹੱਕ 'ਚ ਖੜੇ ਆ?
ਆਈ ਆ ਜੇ।
ਠੀਕ ਆ ਵੀ ਅੱਜ ਹੁਣ ਸਤਾਈ ਆ ਗਈ, ਸਾਰੇ ਕਾਂਗਰਸੀ ਆਉਣਗੇ, ਸਾਰੇ ਝਾੜੂ ਵਾਲੇ ਆਉਣਗੇ, ਚਾਹੇ ਅਕਾਲੀ ਵਾਲੇ ਆਉਣਗੇ, ਚਾਹੇ ਆਸਮੇ ਉਹ ਨੇੜੇ ਲੱਗਣਗੇ ਲੋਕਾਂ ਦੇ। ਪਰ ਜਿਵੇਂ ਜਿਵੇਂ ਲੋਕਾਂ ਤੇ ਜੁਰਮ ਵਧੇ ਆ, ਜਿਵੇਂ ਜਿਵੇਂ ਲੋਕਾਂ ਦਾ ਨੁਕਸਾਨ ਹੋਇਆ, ਕੋਈ ਵਿਰੋਧੀ ਧਿਰ ਦੇ ਨੇਤਾ ਵੱਲੋਂ ਉੱਭਰ ਕੇ ਲੋਕਾਂ ਦੇ ਹੱਕ 'ਚ ਆਇਆ ਹੋਵੇ ਤਾਂ ਕੋਈ ਵੀ ਬੰਦਾ ਹੱਥ ਖੜਾ ਕਰਕੇ ਕਹੋ ਬਾਈ ਜੀ ਆਇਆ ਕੋਈ। ਇਸ ਕਰਕੇ ਸਾਡੇ ਲੋਕਾਂ 'ਚ ਆ ਜਿਹੜਾ ਉਹ ਇੱਕ ਭੁਲੇਖਾ ਪਾਇਆ ਜਾਂਦਾ ਵੀ ਲੋਕਾਂ ਨੂੰ ਮਾਰਨਾ ਤੇ ਲਤਾੜਨਾ ਕਿਵੇਂ ਆ, ਲੋਕਾਂ ਨੂੰ ਡਰਾਉਣਾ ਤੇ ਧਮਕਾਉਣਾ ਕਿਵੇਂ ਆ। ਇਹ ਜਿਹੜੀ ਪਾੜੂ ਰਾਜਨੀਤੀ ਲੈ ਕੇ ਆਈ ਆ ਝਾੜੂ ਦੀ ਸਰਕਾਰ, ਅਸਲ ਵਿੱਚ ਯਾਰ ਨੂੰ ਯਾਰ ਮਰਵਾਇਆ ਨਹੀਂ, ਇਹਦੀ ਟ੍ਰੇਨਿੰਗ ਹੋਈ ਆ ਫੁੱਲ ਐਂਡ ਸੱਚੇ। ਜੇ ਸੱਚੋਂ ਇਹਦੀ ਪੜਤਾਲ ਕਰਾਈ ਆਪਾਂ ਇਹ ਤਾਂ ਕਹਿ ਸਕਦੇ ਵੀ ਯਾਰ ਲੈ ਸੀਬੀਆਈ ਜਾਂਚ ਕਰਾਓ। ਬਈ ਸੀਬੀਆਈ ਕਿਹਦੀ? ਉਹ ਵੀ ਤਾਂ ਇਹਨਾਂ ਦੀ ਆ। ਸੀਬੀਆਈ ਕਿਹਦੀ ਆ? ਸੀਬੀਆਈ ਕੌਣ ਹੈ? ਸਾਰਾ ਤਾਣਾ ਬਾਣੀ ਇਹਨਾਂ ਦਾ। ਪਰ ਜਦੋਂ ਅਸੀਂ ਕਹਿਣੇ ਆ ਮੂੰਹੋਂ ਮੂੰਹ ਹੀ ਵੀ ਲਾਭ ਉਗੋਕੇ ਇੱਕ ਨੰਬਰ ਸਾਡਾ ਦੋਸ਼ੀ ਹੈਗਾ, ਵੀ ਉਹ ਬੰਦਾ ਅਸੀਂ ਇਹ ਅਸੀਂ ਬਿਆਨਾਂ ਦੇ ਵਿੱਚ ਲੈ ਕੇ ਆਵਾਂਗੇ ਜਾਂ ਲਿਆਂਦਾ ਜਾਂ ਆਪਣੀ ਮੂਢਲੀ ਕਮੇਟੀ ਨੇ ਕੀ ਕੀਤਾ, ਉਹਦੇ 'ਚ ਉਹਨਾਂ ਦਾ ਧੰਨਵਾਦ ਹੈ। ਸਿਆਣੇ ਰੂਪ 'ਚ ਹੀ ਕੰਮ ਕਰਦੀ ਹੁੰਦੀ ਹੈ ਕਮੇਟੀ ਹਮੇਸ਼ਾ। ਪਰ ਅਸੀਂ ਫੇਰ ਵੀ ਕਹਿੰਦੇ ਆ ਵੀ ਇੱਕ ਤਰਮੀਮਾ ਬਿਆਨ ਆ ਜਿਹੜਾ ਉਹ ਬਾਹਰੋਂ ਲਿਖਾ ਕੇ ਸਾਨੂੰ ਦੇ ਦੇਣਾ ਚਾਹੀਦਾ ਵੀ ਆਹ ਚੱਕੋ, ਅਸੀਂ ਇਹਨੂੰ ਦੋਸ਼ੀ ਮੰਨਦੇ ਹਾਂ।
ਇਹਨੂੰ ਦੋਸ਼ੀ ਮੰਨਦੇ ਆ। ਫਿਰ ਪੁਲਿਸ ਨੂੰ ਕੀ ਸਮੱਸਿਆ ਹੈ? ਪੁਲਿਸ ਨੂੰ ਸਮੱਸਿਆ ਇਹ ਵੀ ਸਾਡਾ ਐਮਐਲਏ ਆ। ਅਸੀਂ ਇਹ ਕਹਿਣੇ ਆ ਇੱਥੋਂ ਦੀ ਖਾਕੀ ਧਾਰੀ ਵਰਦੀ ਨੂੰ ਵੀ ਇਹਨਾਂ ਨੇ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਕਿਤੇ ਭੱਜ ਦੌੜ ਜਾਣਾ ਵਾ, ਇਹਨਾਂ ਨੇ ਦਫਾ ਹੋ ਜਾਣਾ ਇੱਥੋਂ ਛੱਡ ਕੇ ਪੰਜਾਬ, ਤੇ ਤੁਸੀਂ ਖਾਕੀ ਧਾਰੀ ਵਰਦੀ ਤੁਸੀਂ ਭਦੌੜ ਜਾ ਵੜੋਗੇ, ਤੁਸੀਂ ਬਰਨਾਲੇ ਜਾ ਵੜੋਗੇ, ਤੁਸੀਂ ਕਿੱਥੇ ਜਾ ਵੜੋਗੇ? ਤੁਹਾਡਾ ਤਾਂ ਕੋ- ਤੁਹਾਡੀ ਰਿਟਾਇਰਮੈਂਟ ਤੋਂ ਬਾਅਦ ਹੀ ਤੁਹਾਨੂੰ ਕੈਨੇਡਾ ਅਮਰੀਕਾ ਨੇ ਲੱਭਣਾ ਵਾ, ਤੇ ਉਦੋਂ ਪਹਿਲਾਂ ਤੁਹਾਡਾ ਖਹਿੜਾ ਨਹੀਂ ਛੁੱਟਣਾ ਇਸ ਇਲਾਕੇ 'ਚੋਂ। ਵੱਧ ਤੋਂ ਵੱਧ ਤੁਹਾਡੀ ਬਦਲੀ ਹੋ ਜਾਊਗੀ, ਪਰ ਤੁਸੀਂ ਕੀ ਜਵਾਬ ਦਿਓਗੇ ਲੋਕਾਂ ਨੂੰ? ਇਸ ਕਰਕੇ ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਜੇ ਕੋਈ ਇੱਥੇ ਜਾਂ ਪਾਸੇ ਆਸੇ ਧਰਨੇ ਦੇ ਕੋਈ ਉਦਾਂ ਦੀ ਗੱਲ ਕਰਦਾ, ਉਹਦੀ ਬਹੁਤੀ ਗੌਰ ਨਾ ਕਰੋ, ਆਪਾਂ ਨੂੰ ਤੋੜਨ ਵਾਲੇ ਬਹੁਤ ਆਉਣਗੇ ਇੱਥੇ। ਹਜੇ ਤਾਂ ਧਰਨ- ਧਰਨਾ ਤੁਹਾਡਾ ਠੀਕ ਚੱਲ ਰਿਹਾ ਨਾ, ਹਜੇ ਉਹ ਚਾਲਾਂ ਚੱਲਣਗੇ, ਹਜੇ ਨਰੇਗਾ ਦਾ ਕੰਮ ਚੱਲੂਗਾ ਪਿੰਡਾਂ 'ਚ, ਹਜੇ ਉਹ ਕਿਸਾਨਾਂ ਦੀ ਬਿਜਾਈ ਦਾ ਕੋਈ ਮੇਲਾ ਲੱਗੂਗਾ ਪਿੰਡਾਂ 'ਚ ਇਸੇ ਗੱਲ ਨੂੰ ਰਿਲੇਟਡ ਹੋ ਕੇ, ਹਜੇ ਬੜਾ ਕੁਝ ਚੱਲਣਾ। ਫਿਰ ਇੱਥੇ ਦੋ ਚਾਰ ਉਹ ਬੰਦੇ ਛੱਡਣਗੇ ਵੀ ਇਹਨੂੰ ਧਰਨੇ ਨੂੰ ਕਿਵੇਂ ਢਾਹ ਲਾਈਏ। ਫਿਰ ਸਾਡੇ ਵਰਗੇ ਬੰਦੇ ਹੋਰ ਇੱਕੜ ਦੁੱਕੜ ਆਉਣਗੇ ਵੀ ਤੁਸੀਂ ਸਟੇਜ ਤੋਂ ਇਦਾਂ ਖਬੜੂ ਪੱਟ ਦਿਓ, ਲੜਾ ਦਿਓ, ਪੜਾ ਦਿਓ, ਬੜਾ ਕੁਝ ਚੱਲੂਗਾ। ਪਰ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਆਹ ਚਾਂਦਨੀ ਦਾ ਖਹਿੜਾ ਨਾ ਛੱਡੋ, ਆਹ ਸੜਕ ਦਾ ਖਹਿੜਾ ਨਾ ਛੱਡੋ। ਜੇ ਕੋਈ ਤੁਹਾਡੀ ਕੋਰ ਕਮੇਟੀ ਅਗਲਾ ਐਕਸ਼ਨ ਕਰੂਗੀ, ਅਸੀਂ ਉਹਤੇ ਪੂਰਾ ਪੂਰਾ ਪਹਿਰਾ ਦੇਵਾਂਗੇ। ਜੇ ਤੁਸੀਂ ਸਾਨੂੰ ਹੁਕਮ ਲਾਓਗੇ ਵੀ ਇੱਧਰਲੇ ਪਾਸੇ ਤੁਹਾਡੀ ਡਿਊਟੀ ਬਰਨਾਲੇ ਵਾਲੇ ਪਾਸੇ, ਚਾਹੇ ਜਿਵੇਂ ਉਧਰ ਸੇਵਾ ਕੀਤੀ ਇੱਧਰ ਵੀ ਕਰਾਂਗੇ, ਜਿੱਥੇ ਤੁਸੀਂ ਡਿਊਟੀ ਲਾਓਗੇ ਵੀ ਆਪਾਂ ਵੀਹ ਵੀਹ ਪਿੰਡ ਇਕੱਠੇ ਕਰਕੇ ਲਿਆਉਣਾ। ਮੈਂ ਕਹਿਣਾ ਵੀ ਮੈਂ ਅਸੀਂ ਘਰ ਘਰ ਜਾ ਕੇ ਪਿੰਡਾਂ 'ਚ ਹੋਕੇ ਲਵਾ ਕੇ ਟਰਾਲੀਆਂ ਭਰ ਭਰ ਲੈ ਕੇ ਆਵਾਂਗੇ, ਚਾਹੇ ਇੱਥੋਂ ਦਾ ਡੀਸੀ ਘੇਰਨਾ ਪਵੇ, ਚਾਹੇ ਇੱਥੋਂ ਦੀ ਐਸਐਸਪੀ ਘੇਰਨੀ ਪਵੇ, ਚਾਹੇ ਭਗਵੰਤ ਮਾਨ ਦੇ ਗਲ ਤੇ ਬਹਿਣਾ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।